ਜੀ ਚਾਚਾ ਜੀ ਪਹੁੰਚ ਗਿਆ ਆਪਣਾ ਭਾਈ, ਪੂਰੀ ਡੇਰੇ ਲਾਉਂਗੇ ਆ ਚਾਚੇ।
ਲਾਉਣੀ ਪੈਣੀ ਭਾਈ ਮੈਂ।
ਚੱਲ ਤੁਹਾਡੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਭਾਈ। ਰਾਤ ਵਾਲੀ ਸੇਵਾ ਸਾਂਭੀ ਵੀ ਪੂਰੀ ਬਾਈ, ਇੱਧਰ ਲੱਗਿਆ ਹੋਇਆ ਜਗਦੀਪ ਬਾਈ। ਅੱਜ ਬਹੁਤ ਅੰਬਲਾ ਮਾਰਿਆ ਇਹਨਾਂ ਨੇ। ਆਹ ਸਾਡਾ ਕਵੈਤੀ ਆ ਭਾਈ, ਇਹ ਕਵੈਤ ਤੇ ਆਇਆ ਹੋਇਆ ਸਪੈਸ਼ਲ ਸੇਵਾ ਕਰਨ। ਰਹਿਣ ਦੇ ਦੇਖੀ।
ਇੱਧਰ ਨੂੰ ਪਾਣੀ ਮਾਰ, ਬਾਲਟੀ ਮਾਰੀ ਯਾਰ।
ਤੇ ਬਾਕੀ ਬਈ ਹੁਣ ਸਾਰੇ ਕੰਮ ਜਾਮ ਹੋ ਗਿਆ, ਸਫਾਈਆਂ ਕਰਦੀ ਆ ਹੁਣ, ਫਿਰ ਔਖਾ ਹੋ ਜਾਣਾ ਕੱਲ੍ਹ ਨੂੰ।
ਇੱਧਰ ਨੂੰ, ਇੱਧਰ ਨੂੰ ਆ ਦੇਖ।
ਫਿਰ ਕੱਲ੍ਹ ਨੂੰ ਤੁਹਾਨੂੰ ਪਤਾ ਟਾਈਮ ਨਹੀਂ ਲੱਗਣਾ ਹੈਗਾ, ਸਾਰਿਆਂ ਨੇ ਥੱਕੇ ਪਏ ਹੋਣਾ। ਹੋਰ ਬਾਈ ਨਾਲ ਦੀ ਨਾਲ ਇਹ ਤਾਂ ਹੈ।
ਨਹੀਂ, ਜਿਹੜਾ ਨਾਲ ਕੰਮ ਨਿਬੜ ਗਿਆ, ਕੰਮ ਨਾਲ ਨਾਲ ਦੀ ਵਧੀਆ ਰਹਿੰਦਾ।
ਤੇ ਕਾਕਾ ਵੀਰਾ ਲੱਗਿਆ ਪਿਆ, ਬਾਕੀ ਉੱਧਰ ਬੰਚ ਚਾਚੇ ਨਾਲ ਹੀ ਪਏ ਆ, ਮਲਕੀਤ ਚਾਚਾ ਉਰੇ ਪਾਇਆ। ਤੇ ਪਕੌੜਿਆਂ ਦੀ ਰਾਖੀ ਇਹ ਆਪਾਂ ਨੇ ਕੱਚੇ ਕਰਤੇ ਉਰੇ, ਕੱਚੇ ਕਰਕੇ ਟਰਾਲਾ ਲਾ ਛੱਡਿਆ। ਲਓ ਜੀ ਸੰਗਤ ਸਾਡੀ ਇੱਧਰ ਵੀ ਬੈਠੀ ਆ। ਹੋ ਗਏ ਵਿਹਲੇ ਭਾਈ?
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣਾ ਸਿੱਖਿਆ ਜੇ ਤੂੰ?
ਸਤਿ ਸ੍ਰੀ ਅਕਾਲ ਇੰਨੀ ਵਾਰ ਤਾਂ ਬੁਲਾ ਦੀ, ਸਤਿ ਸ੍ਰੀ ਅਕਾਲ ਨਹੀਂ ਬੁਲਾਈ ਜਾਂਦੀ।
ਸਵਾਰ ਕੇ ਨਹੀਂ ਬੁਲਾਉਂਦਾ ਹੈਂ? ਸਵਾਰ ਕੇ ਨਹੀਂ ਬੁਲਾਉਂਦਾ ਸਤਿ ਸ਼੍ਰੀ ਅਕਾਲ। ਹਾਂ ਭਾਈ, ਰਾਤ ਵਾਲੀ ਸੇਵਾ ਸਾਂਭੀ ਵੀ ਪੂਰੀ ਬਾਈ, ਇੱਧਰ ਲੱਗਿਆ ਹੋਇਆ ਜਗਦੀਪ ਬਾਈ। ਅੱਜ ਬਹੁਤ ਅੰਬਲਾ ਮਾਰਿਆ ਇਹਨਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਤੇ ਬਾਕੀ ਬਾਈ ਹੁਣ ਸ਼ਹੀਦੀ ਦਿਨ ਚੱਲ ਰਹੇ ਆ ਤੇ ਸਾਰੇ ਪਾਸੇ ਹੁਣ ਲੰਗਰਾਂ ਦੀਆਂ ਤਿਆਰੀਆਂ ਚੱਲਦੀਆਂ। ਤੇ ਆਪਣੇ ਚਮਕੌਰ ਸਾਹਿਬ ਬਾਈ ਅੱਜ ਪਹਿਲਾ ਸ਼ਹੀਦੀ ਜੋੜ ਮੇਲਾ ਹੈ। ਤੇ ਹੁਣ ਅੱਜ ਸ਼ਾਮ ਨੂੰ ਬਈ ਸਿਲੋ ਮਾਸ ਵਾਲਿਆਂ ਦੇ ਵੀ ਫੋਨ ਆਇਆ ਤਾਂ ਮੁੰਡਿਆਂ ਦਾ, ਉਹ ਕਹਿੰਦੇ ਵੀ ਜਾਣਾ ਹੈ ਆਪਾਂ ਨੇ, ਵੀ ਉੱਥੇ ਲੰਗਰ ਲਾਉਂਦੇ ਹੁੰਦੇ ਦੁੱਧ ਦਾ, ਜਿਵੇਂ ਤੁਸੀਂ ਪੈ ਪਿਛਲੇ ਸਾਲ ਦੇਖਿਆ ਹੀ ਹੈ। ਤੇ ਐਤਕੀ ਵੈਸੇ ਉਹ ਕਹਿੰਦੇ ਟਰੈਕਟਰ ਦਾ ਸਰ ਜਾਣਾ ਸਾਡਾ, ਵੀ ਤੁਸੀਂ ਪਹੁੰਚਿਓ ਜ਼ਰੂਰ। ਤੇ ਆਪਾਂ ਵੀ ਬਾਈ ਉੱਥੇ ਸੇਵਾ ਕਰਾਉਣ ਜਾਣਾ ਸ਼ਾਮ ਨੂੰ, ਤੇ ਅੱਜ ਘਰਾਂ ਹੀ ਤੇ ਆਪਾਂ। ਬਾਕੀ ਆਪਣੇ ਡੌਨ ਬਾਬੇ ਨੇ ਵੀ ਉੱਥੇ ਲੰਗਰ ਲਾਇਆ ਪਿਆ ਅੱਡੇ ਪਰ ਬਈ ਉਹ ਉੱਥੇ, ਤੇ ਉੱਥੇ ਵੀ ਸੇਵਾ ਕਰਾਵਾਂਗੇ ਹੁਣ। ਤੇ ਆਪਣੇ ਜਿਹੜੇ ਫਤਿਹਗੜ੍ਹ ਲੰਗਰ ਲਾਉਂਦੇ ਆ ਆਪਣੇ ਪਿੰਡ ਵਾਲੇ ਸਾਰੇ ਜਣੇ ਮੁੰਡੇ ਇਕੱਠੇ ਹੋ ਗਏ, ਉਹ ਜਗਦੀਪ ਨਾਲ ਹੀ ਅੱਜ ਵੀ ਨਹੀਂ ਹੁਣ ਗਏ ਆ ਸਮਾਨ ਲੈਣ। ਤੇ ਮੈਨੂੰ ਹੈਗਾ ਤਾਂ ਵੀ ਉਹ ਪਹੀ 'ਚ ਨਾ ਗਰਦਾ ਉੱਡ ਕੇ ਜਾਂਦਾ ਜਾਂ ਗੱਡੀਆਂ ਗੁੱਡੀਆਂ ਜਾਂਦੀਆਂ, ਫਿਰ ਉੱਥੇ ਮਹਾਰਾਜ ਦੇ ਪਾਠ ਵੀ ਰੱਖਿਆ ਹੋਇਆ ਉੱਥੇ, ਮਹਾਰਾਜ ਦਾ ਸਰੂਪ ਲੈ ਕੇ ਆਂਦਾ ਐਤਕੀ ਪਾਲਕੀ ਸਾਹਿਬ 'ਚ ਅਖੰਡ ਪਾਠ ਰਖਾਇਆ ਪਿਆ ਉਰੇ। ਤੇ ਤਾਂ ਕਰਕੇ ਫਿਰ ਆਪਾਂ ਹੁਣ ਬਈ ਟੈਂਕਰ ਪਾ ਕੇ ਲਿਆਏ ਆ ਟਰੈਕਟਰ ਨਾਲ, ਉਰੀ ਤੇ ਪਾਣੀ ਭਰਨਾ, ਲਾਈਟ ਹੈ ਨਹੀਂ ਮੋਟਰਾਂ ਦੀ, ਤੇ ਆਪਣੇ ਸੈਲਰ ਵਾਲੀ ਛੋਟੀ ਮੋਟਰ ਚਲਾ ਕੇ ਪਾਣੀ ਭਰ ਦਿੰਦੇ ਆ ਹੁਣ। ਤੇ ਉਹ ਲੱਗੇ ਹੋਏ ਭਰਨ। ਫਿਰ ਇਹ ਪਹੀ ਨੂੰ ਐਨ ਇੱਕ ਵਾਰੀ ਗਿੱਲਾ ਕਰਦੀ ਉੱਪਰ ਤੇ, ਉਹ ਅੱਧ ਤੱਕ ਦਾ ਜਾਂ ਐਨ ਚਿੱਕੜੇ ਕਰ ਦੇਣਾ, ਉਰਾਂ ਥੋੜ੍ਹਾ ਜਿਹਾ ਛੱਡ ਦੂੰਗੇ। ਰਾਤ ਲਾਈਟ ਹੈਗੀ ਤੀ, ਜੱਗੇ ਨੇ ਚਲਾਈ ਵੀ ਤੀ ਉੱਧਰ ਨੂੰ ਮੋਟਰ, ਤੇ ਤਾਂ ਕਰਕੇ ਫਿਰ ਉਰੇ ਤਾਂ ਗਿੱਲਾ ਹੈਗਾ ਹੀ ਆ। ਹੁਣ ਇੱਕ ਵਾਰੀ ਟੈਂਕਰ ਭਰ ਕੇ ਉੱਧਰ ਲਾ ਦਈਏ ਮਾੜਾ ਜਿਹਾ, ਫਿਰ ਗਰਦਾ ਜਿਹਾ ਉੱਡ ਕੇ ਜਾਂਦਾ, ਚੰਗਾ ਨਹੀਂ ਲੱਗਦਾ ਹੈਗਾ। ਉੱਥੇ ਲੰਗਰ ਵੀ ਆ, ਫਿਰ ਧੂੜ ਜਿਹੀ ਪੈਂਦੀ ਆ, ਤਾਂ ਕਰਕੇ ਹੁਣ ਪਹਿਲਾਂ ਇਹ ਕੰਮ ਕਰਦੀ ਆਪਾਂ। ਬਾਕੀ ਹੁਣ ਘਰਾਂ ਸਾਰੇ ਕੰਮ ਨਿਬੇੜਿਆ ਤੇ ਸ਼ਹਿਜ਼ਾਦੇ ਇਹਨਾਂ ਦੇ। ਅੱਜ ਖਰਖਰਾ ਖੁਰਖਰਾ ਮਾਰ ਕੇ ਆਇਆ ਬਈ, ਦੋ ਤਿੰਨ ਦਿਨ ਹੋ ਗਏ ਤੇ ਭੱਜ ਨੱਠ ਜਿਹੀ ਪਈ ਵੀ ਆ।
ਤੇ ਤਾਂ ਕਰਕੇ ਹੁਣ ਦੇਖਦੇ ਹਾਂ ਬਈ ਫਤਿਹਗੜ੍ਹ ਦਾ ਤਾਂ ਸ਼ਾਇਦ ਮੇਰੇ 'ਤੇ ਜਾ ਨਾ ਹੋਵੇ, ਕਿਉਂਕਿ ਇੱਕ ਦੋ ਮਜਬੂਰੀਆਂ ਜਿਹੀਆਂ ਹੁਣ ਉਹਦੇ ਕਰਕੇ। ਅਤੇ ਸ਼੍ਰੀ ਚਮਕੌਰ ਸਾਹਿਬ ਬਾਈ ਆਪਣੇ ਕੱਲ੍ਹ ਨੂੰ ਸਵੇਰੇ ਰਾਤ ਨੂੰ ਦੋ ਵਜੇ ਜਾਣਾ, ਕੱਲ੍ਹ ਨੂੰ ਤੜਕੇ ਨੂੰ ਲੱਗਣਾ ਲੰਗਰ ਗਬਲੇ ਦੀਵਾਨ ਨੂੰ। ਅਤੇ ਤਾਂ ਕਰਕੇ ਫਿਰ ਆਪਾਂ ਜਾਵਾਂਗੇ ਹੁਣ ਕੱਲ੍ਹ ਨੂੰ ਉੱਥੇ। ਉਰੇ ਤਾਂ ਆਪਾਂ ਜ਼ਰੂਰ ਸੇਵਾ ਕਰਾ ਕੇ ਆਉਂਗੇ, ਅਤੇ ਬਾਕੀ ਫਤਿਹਗੜ੍ਹ ਸਾਹਿਬ ਦਾ ਦੇਖਦੇ ਹਾਂ ਜਿਵੇਂ ਵੀ ਪ੍ਰੋਗਰਾਮ ਹੋਇਆ। ਜੇ ਲੋਟ ਲੱਗਿਆ ਤਾਂ ਜਾਵਾਂਗੇ ਜ਼ਰੂਰ, ਨਹੀਂ ਤਾਂ ਫਿਰ ਫਿਲਹਾਲ ਥੋੜ੍ਹਾ ਜਿਹਾ ਔਖਾ ਹੋ ਜਾਣਾ ਕੰਮ। ਅਤੇ ਬਾਕੀ ਹੁਣ ਜੇ ਟਰੈਕਟਰ ਦੀ ਕਿਤੇ ਲੋੜ ਪਈ ਤਾਂ ਆਪਾਂ ਧਵਾ ਧਵੂ ਵੀ ਦੇਵਾਂਗੇ, ਲਿਜਾਣਾ ਪੈ ਗਿਆ ਤੇ। ਪੈਪ ਖੁੱਲ੍ਹ ਛੱਡਿਆ ਉਰੇ ਬਾਹਰ ਵੀ ਲਵਾਤੀ ਟੂਟੀ ਆਪਾਂ ਨੇ, ਪਲੰਪ ਢਿੱਲਾ ਹੋਇਆ ਪਿਆ। ਆਹ ਦੇਖ ਲਾ ਫਿਰ ਛਤਰਾ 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 ਛਤੜਾ ਯਾਦ ਆ ਉਹ ਤੈਨੂੰ ਨਹੀਂ ਨਿਕਲਣਾ ਕਿਸੇ ਨੇ। ਉਹ ਉੱਥੇ ਖੜ, ਡੰਡੇ ਕੋਲ, ਡੰਡੇ ਕੋਲ ਖੜ, ਕਈ ਵਾਰ ਤੇਰੇ ਵਿੱਚ ਨਾ ਵੱਜੇ ਯਾਰ।
ਹਾਂਜੀ, ਲੱਗੇ ਹੋਏ ਜੀ ਵੀਡੀਓ ਬਣਾਉਣ ਹੈ।
ਹਾਂ, ਤਾਂ ਹੀ ਚਾਵਲ ਚਾਵਲ ਦਿਖਾਉਂਦਾ ਲੈ। ਚੱਲ ਚੱਲ ਭੱਜ ਲਾ ਹੁਣ, ਛੇਤੀ ਕਰ, ਖੋਲ ਲੈ ਸਰੀਰ, ਅਸੀਂ ਕੰਮ ਹੈਂ।
ਅੱਜ ਟੋਬੇ ਪਰੇ ਕੱਢ ਲਈ ਹੈ, ਟੋਬੇ ਪਰੇ ਕੱਢ ਲਈ ਜੋੜੀਏ ਹੈ।
ਹੋਰ ਉੱਦਣ ਵੀ ਅਸੀਂ ਕੱਢੇ ਤੇ ਉੱਦਣ ਮੈਂ ਇਕੱਲਾ ਹੀ ਤਾ ਲੋਟ ਆ ਉਰੇ। ਮੈਂ ਕਿਹਾ ਮਾੜਾ ਜਿਹਾ ਭੱਜ ਲਵੇ ਹੁਣ, ਇਹਨੂੰ ਵੀ ਜ਼ਰੂਰੀ ਅੰਦਰ ਵਿਚਾਰੇ ਕਿੰਨਾ ਕੁ ਟਾਈਮ ਉਹ ਰਹਿਣ।
ਹੂੰ, ਉਹ ਤੋਂ ਬਾਅਦ ਹੁਣ ਖਬਰੇ ਕਾ ਹੁਣ ਤਿੰਨ ਇੱਕ ਦੋ ਦਿਨ ਕੱਢੇ ਨਹੀਂ ਹੋਣੇ।
ਹਾਂ, ਹੁਣ ਸ਼ਾਮ ਨੂੰ ਬਸ ਹੁਣ ਮੈਂ ਵੀ ਚੱਲਿਆ ਫੇਰ ਚਮਕੌਰ ਸਾਹਿਬ ਜਾਣਾ ਲੰਗਰ ਲੈ ਕੇ ਚਲੋ ਮਾਸ ਵਾਲਿਆਂ ਨਾਲ, ਫਿਰ ਉਹਦੇ ਦੂਏ ਨਾਲ ਆਪਣੇ ਪਿੰਡ ਵਾਲਿਆਂ ਨੇ ਵੀ ਆ ਜਾਣਾ ਦੋ ਵਜੇ ਤੇ। ਕੱਲ੍ਹ ਨੂੰ ਮੈਂ ਫੇਰ ਜਾਣਾ ਸੋਹਾਣੇ, ਉਹਦੇ ਕਰਕੇ ਫਿਰ ਮੈਨੂੰ ਔਖਾ ਵੀ ਥੋੜ੍ਹਾ ਜਿਹਾ। ਮੈਂ ਕਿਹਾ ਚੱਲ ਘੁਮਾ ਦੇਵਾਂ ਇਹਨੂੰ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਭ ਨੂੰ।
ਸਤਿ ਸ਼੍ਰੀ ਅਕਾਲ ਜੀ। ਮੈਂ ਮੈਂ ਤਾਂ ਬੁਲਾਈ ਵੀ ਆ। ਚੱਲ ਭੱਜ ਲੈ ਪੁੱਤ, ਓ ਜਾਂਦੇ, ਚੱਲ ਤੁਰ ਲਾ, ਤੁਰ ਲਾ। ਉਹ ਦੇ, ਉਹ ਦੇ ਆਇਆ ਤਾਂ ਝੂਟੀ ਦਈਏ, ਝੂਟੀ ਲੈਣੀ, ਝੂਟੀ ਲੈਣੀ
ਹਾਂ ਬਾਈ, ਆ ਪੰਚ ਸਾਹਿਬ ਨੂੰ ਦੇ। ਉਹ ਪੰਚ ਜਾ ਲੈ ਲੈ ਕੀੜਾ।
ਆਣਾ ਬਸ ਤਾਂ ਲੈ ਲੈਂਦੇ ਆ, ਤੁਸੀਂ ਲੈਣੀ ਗੱਲ ਕਰੋ।
ਮੈਂ ਤਾਂ ਲੈ ਲੈਣਾ,
ਨਾ ਭਰਾਵਾ, ਉਹਦੇ ਕਿਹੜਾ ਛਾਲਾ ਮਾਰਦਾ, ਉਹ ਗੇਰ ਦੂੰਗਾ।
ਉਹਦੇ ਪਰ ਥੋੜੀ ਬਿਠਾਉਣਾ।
ਕਿਆ ਪਤਾ ਤੇਰਾ ਧੱਕੇ ਗੱਲ ਲੈ।
<laughs>
ਕਿੱਧਰ ਆ ਉਹ? ਕਿੱਥੇ ਆ?
ਹੋਰ ਸੁਣਾਓ, ਤੁਸੀਂ ਕੱਲ ਜਾਣਾ ਸਭਾ ਨੂੰ?
ਤੇਰੇ ਬਿਨਾਂ ਸਭਾ ਪੂਰੀ ਹੋਣੀ ਆ। ਉਹ ਤੇਰੇ ਬਿਨਾਂ ਸਭਾ ਥੋੜਾ ਪੂਰੀ ਹੋਣੀ ਹੈ।
ਅਸੀਂ ਆ ਗਏ ਬਸ।
ਤੈਂ ਤਾਂ ਹਰੇਕ ਲੰਗਰ ਚੈੱਕ ਕਰਾਉਣਾ ਇਹਨਾਂ ਨੂੰ। ਉਹ ਚੱਲ ਠੀਕ ਆ।
ਹੂੰ। ਠੀਕ ਹੈ ਜੀ, ਚੰਗਾ ਫਿਰ।
ਮੇਰਾ ਜੇ ਵਿਆਹ ਨੂੰ ਲੈ ਕੇ ਜਾਏ ਕਰਨਾ, ਵਿਆਹ ਨੂੰ ਲੈ ਕੇ ਜਾਏ ਕਰਨਾ। ਹਾਂ, ਆਈ ਨਹੀਂ ਦਿੰਦਾ ਦਾਦੇ ਬੰਚ।
ਲਿਆ ਪੰਦਰਾਂ ਹਜ਼ਾਰ ਕਢਾਈ ਦਾ।
ਚੱਲ ਚੱਲ ਤੂੰ ਵੀ ਘੁੰਮ ਲਾ, ਤੁਰ ਕੇ ਕਰ ਲਾ ਬਹੁਤ ਵੀ ਪੁੱਤ। ਚੱਲ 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 ਮੇਰਾ ਪੁੱਤ।
ਆਹ ਸਾਲ ਇੰਨਾ ਵਧੀਆ ਨਿਕਲਿਆ, ਖੁਸ਼ਖਬਰੀ ਆ, ਖੁਸ਼ਖਬਰੀ ਖੁਸ਼ਖਬਰੀ ਹੈਗੀ ਆਹ ਸਾਲ ਚ ਤਾਂ ਹਨਾ।
ਕਿਆ ਕਾਹਦੀ ਸਾਹਿਬਾ ਦੀ?
ਹਾਂ,
ਹਾਂ, ਵਧਾਈਆਂ ਹੋ ਗਈਆਂ।
ਵਧਾਈਆਂ ਵੀ ਹੋ ਗਈਆਂ।
ਆਓ ਜੀ, ਜੇ ਜੇ ਵਿੱਚ ਦੇਖ ਪਰਾਂ ਹੋ ਕੇ ਭੱਜ ਲਾ। ਸ਼ਾਬਾਸ਼ ਮੇਰਾ ਪੁੱਤ।
ਹੜ
ਹਟ ਜਾ ਹਟ। ਆ ਪਤਾ ਕਿਆ ਕਰੇ ਉਦਣ, ਇਹਦੇ ਕੰਨਾਂ ਕੋਲ ਆ ਕੇ ਦੰਦੀਆਂ ਵੱਢੇ। ਆਈਆਂ ਹਰਾਮੀ। ਸੌ ਦੇ ਉੱਧਰ ਚੁੱਕ ਕੇ ਆਊਗਾ, ਉੱਧਰ ਕੱਖ ਪਿਆ ਸੋਹਣਾ।
ਇੱਕ ਮੂੰਹ ਚ ਭਰ ਲੈਣਾ ਇਹਨੇ, ਆ ਗਿਆ ਲੈ।
ਰਹਿਣਾ ਹੈ ਵੀ ਕਿੱਥੇ ਵੀ ਨਹੀਂ ਇਕੱਲਾ। ਬਾਕੀ ਬਈ ਚੱਲਦੇ ਆ ਫਿਰ, ਤੁਹਾਨੂੰ ਦਿਖਾਉਂਦੇ ਟਰੈਕਟਰ ਵੀ ਧੋਣਾ ਖੜਾ ਕੇ ਆਉਣਾ ਬੰਚ ਹੁਣ। ਡੈਡੀ ਜਾਨੂੰ ਟੈਂਕਰ ਦਾ ਇੱਕ ਗੇੜਾ ਡੈਡੀ ਲਾਇਆ ਹੋਵੇ ਤੇ ਧੋਣਾ ਖੜਾਇਆ ਹੀ ਹੁਣ ਬਹੁਤ ਲਿਬੜਿਆ ਪਿਆ, ਬੁਰਾ ਹਾਲ ਹੋਇਆ ਪਿਆ। ਫਿਰ ਉੱਚੀ ਚੀਜ਼ ਲੈ ਕੇ ਜਾਣੀ। ਫਿਰ ਮੈਂ ਵੀ ਬਸ ਖੜਾ ਕੇ ਆਪਾਂ ਨੇ ਆ ਕੇ ਫਿਰ ਨਾ ਉਰੇ ਕਰਾਈਏ ਆਪਾਂ ਪਿਆਜ਼ ਪੂਜ ਚਰਾ ਕੇ, ਤੇ ਚਾਰ ਕੁ ਵਜੇ ਆਪਾਂ ਲੰਘ ਜਾਣਾ ਉੱਧਰ ਨੂੰ। ਠੀਕ ਆ, ਤਾਂ ਜਾਣਾ
ਬਾਕੀ ਉਹਨੂੰ ਸਾਹਿਬਾ ਦੀ ਖੁਸ਼ਖਬਰੀ ਆ ਗਈ, ਉਹ ਤਾਂ ਵਧਾਈਆਂ ਦੇਤੀ ਤੁਹਾਨੂੰ ਇੱਕ ਵਾਰ ਹੋਰ।
ਉਹ ਤਾਂ ਦੇਤੀ ਵਧਾਈਆਂ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਬਾਈ, ਬਹੁਤ ਜਣਿਆਂ ਨੇ।
ਤੁਹਾਡਾ ਵੀ ਧੰਨਵਾਦ ਤੇ ਇੱਕ ਹੋਰ ਇੱਕ ਹੋਰ ਵਾਰ ਤੁਹਾਨੂੰ ਤੁਹਾ- ਤੁਹਾਡੇ ਵਾਸਤੇ ਵਧਾਈਆਂ ਜੀ ਸਾਹਿਬਾ ਦੀਆਂ।
ਕਿਹੜੀਆਂ? ਅੱਛਾ, ਇੰਨੀਆਂ ਵਧਾਈਆਂ ਦੇਣੀਆਂ, ਚਲੋ ਕੋਈ ਨਹੀਂ। ਬਾਕੀ ਹੁਣ ਇਹਦੇ ਪਰ ਵੀ ਵੱਲ ਪੂਰਾ ਧਿਆਨ ਦੇਣਾ। ਹੁਣ ਜੇ ਮੈਂ ਚਲੇ ਜਾਂਦਾ ਨਾ ਪਿੱਛੇ ਤੇ ਆ ਕੇ, ਤੇਰੀ ਜ਼ਿੰਮੇਵਾਰੀ।
ਮੈਂ ਆ ਗਿਆ ਤਾਂ ਹੁਣ।
ਹਾਂ, ਕੱਲ੍ਹ ਆ ਕੇ ਦਾਣਾ ਦੂਣਾ ਪਾ ਗਿਆ ਉਦੋਂ ਸ਼ਾਮ ਦਾ ਐ ਉਹ ਕਰ ਜਿਆ ਕਰ, ਫਿਰ ਸ਼ਾਮ ਨੂੰ ਆ ਕੇ ਮੈਂ ਪਾ ਦੇ ਕਰਨਾ।
ਇਹ ਬਹੁਤ ਸਿਆਣੀ ਆ ਸਾਡੀ ਸ਼ਹਿਵਾ, ਸਭ ਤੋਂ ਸਿਆਣੀ ਸ਼ਹਿਵਾ ਸਾਡੀ। ਉਹ ਵੀ ਸਾਰਾ ਅੰਮੀ ਆ। ਰਾਤ ਪਤਾ ਕਿਆ ਰਾਤ,
ਘਰ 'ਚ ਇੱਕ ਹੋਰ ਮੈਂਬਰ ਆਣੇ ਵਾਲਾ ਕਿ।
ਹਾਂ ਰਾਤ ਪਤਾ ਕਿਆ ਹੋਇਆ, ਜਦ ਮੈਂ ਆਇਆ ਉੱਥੇ ਤੇ ਮੈਂ ਆ ਕੇ ਨਾ ਉਹ ਕਰਨ ਲੱਗ ਗਿਆ, ਕਿਆ ਕਹਿੰਦੇ, ਇਹਨਾਂ ਕੋਲ ਬਹਿ ਗਿਆ ਮੈਂ। ਪਹਿਲਾਂ ਇਹਨੂੰ ਪਾਣੀ ਪੂਣੀ ਪਿਲਾਇਆ, ਦਾਣਾ ਦੂਣਾ ਪਾ ਕੇ, ਉਹਦੇ ਬਾਅਦ ਮੈਂ ਸੈਲਰ 'ਚ ਆ ਕੇ ਫੇਰ ਇਹਨਾਂ ਕੋਲ ਬਹਿ ਗਿਆ। ਉਹ ਪਤੰਦਰ ਦੇਖੀ ਐਂ ਪਿੱਠ ਕਰਕੇ ਖੜ ਗਿਆ ਵੀ ਮੇਰੀ ਮਾਲਸ਼ ਕਰ। ਇੰਨਾ ਟਾਈਮ ਮਾਲਸ਼ ਕਰਾਈ ਗਿਆ, ਜਾਂ ਮੈਂ ਸਾਈਡ ਹੋ ਜਾਏ ਕਰਾਂ, ਜਦੋਂ ਘੁੰਮ ਕੇ ਮੂੰਹ ਫੇਰ ਆ ਜੇ ਕਰੇ ਵੀ ਮਾਲਸ਼ ਕਰ ਮੇਰੀ।
ਹੂੰ ਹਿਰਨ ਵੀ ਐਂ ਕਰੂੰਗਾ ਫਿਰ, ਜੇ ਟਾਈਮ ਹੋਇਆ ਹਿਰਨ ਵੀ ਕੱਢ ਦੂੰਗਾ ਇੱਕ ਵਾਰ।
ਉਹ ਨਹੀਂ ਹੱਥ ਲਾਉਣ ਦਿੰਦਾ ਲੱਤ। ਨਹੀਂ ਅੱਜ ਨਹੀਂ ਯਾਰ, ਅੱਜ ਔਖਾ, ਕੱਲ੍ਹ ਨੂੰ ਦੇਖਦੇ ਨਾ।
ਉਹ ਰੁੱਸਿਆ ਹੀ ਜਾਂਦਾ ਦੇਖੀ।
ਕੱਲ੍ਹ ਨੂੰ ਤਾਂ ਪਰ ਮੈਨੂੰ ਸ਼ਾਮ ਹੋ ਜਾਣੀ, ਕੱਲ੍ਹ ਨੂੰ ਜੀ ਨਹੀਂ ਪਰਸੋਂ ਨੂੰ ਦੇਖਦੇ ਹਾਂ।
ਦੇਖ ਮੈਂ ਐਸਾ ਕਿਆ ਕਰਿਆ, ਕੱਲ ਆਇਆ ਮੈਂ ਇੱਧਰ ਨੂੰ ਘੁੰਮ ਕੇ ਆ ਗਿਆ, ਉਹ ਉੱਧਰ ਨੂੰ ਖੜਾ ਦੇਖੀ ਕਿ ਵੀ ਇੱਧਰ ਨੂੰ ਆਇਆ ਨਹੀਂ ਹੈਗਾ ਮੇਰੇ ਕੋਲ ਨੂੰ।
ਦਾਣਾ ਨਹੀਂ ਪਾਇਆ ਹੈ, ਦਾਣਾ ਪਾ ਗਿਆ ਤਾਂ ਨਾ ਉਹਨੂੰ ਵੀ, ਦਾਣਾ ਵੀ ਬਸ ਖਤਮ ਹੋਣਾ, ਪੱਚੀ ਕੁ ਤਰੀਕ ਤੱਕ ਲੈ ਆਉਣਾ ਆਪਾਂ ਨੇ ਜਾ ਕੇ।
ਹੂੰ
ਜਾਂ ਉਹਨੂੰ ਮਾੜਾ ਜਿਹਾ ਹੱਕ ਫਿਰ ਭਜਾ ਉਹਨੂੰ ਮਾੜਾ ਜਿਹਾ। ਹੁਣ ਫੋਨ ਕਰ ਲਾ ਬੰਦ ਦੋ ਕੁ ਮਿੰਟ। ਹਾਂਜੀ ਬਾਈ, ਤੇ ਗੁਰਦੁਆਰੇ 'ਚ ਆਪਾਂ ਸਬਜ਼ੀ ਸੁਬਜ਼ੀ ਲੱਗੇ ਵੇ ਤੇ ਕੱਟਣ, ਪਕੌੜਿਆਂ ਦੀ ਤਿਆਰੀ ਕਰਨੀ, ਕੱਚੇ ਕਰਕੇ ਲੈ ਜਾਣੇ ਅੱਜ ਆਪਾਂ, ਫਿਰ ਉੱਥੇ ਪੱਕੇ ਕਰਨੇ ਆ। ਤੇ ਟਰੈਕਟਰ ਲੈ ਕੇ ਜਾਣਾ ਫਿਰ ਆਪਾਂ ਨੇ ਅੱਜ ਰਾਤ ਨੂੰ, ਤਾਂ ਫਿਰ ਹੁਣ ਟੈਂਕਰ ਖੜਾਏ ਪਈ ਤਾਂ ਐਨ ਗਿੱਲੀ ਕਰਤੀ, ਡੈਡੀ ਨੇ ਲਾਤਾ ਤਾਂ ਇੱਕ ਗੇੜਾ, ਫਿਰ ਟੈਂਕਰ ਖੋਲ ਕੇ ਟਰੈਕਟਰ ਧਵਾ ਲਿਆ ਹੀ। ਧਵਾਤਾ ਧਵਾਇਆ ਨਹੀਂ ਤਾਂ ਹੈਗਾ, ਬਹੁਤ ਲਿਬੜਿਆ ਪਿਆ। ਤੇ ਧਵਾ ਕੇ ਫਿਰ ਚੱਲਦੇ ਆ, ਬਾਕੀ ਤੁਹਾਨੂੰ ਮਿਲਾਉਣੇ ਪਿੰਡ ਵਾਲਿਆਂ ਨਾਲ ਫਿਰ ਜਾ ਕੇ। ਲਓ ਜੀ ਬਾਈ, ਸਾਰੇ ਸੇਵਾਦਾਰ ਲੱਗੇ ਹੋਏ ਆਪਣੇ। ਹਾਂ ਪੰਚ ਸਾਹਿਬ, ਕਿੱਧਰ ਘੁੰਮੇ ਆਏ? ਕਿੱਥੇ ਘੁੰਮ ਕੇ ਆਇਆ?
ਉਹ ਮਸ਼ੀਨ ਲੈਣ ਗਿਆ ਥਾ ਤਾਂ ਕਿਆ ਕਹਿੰਦੇ ਹੁੰਦੇ ਨਾ ਮੋਟਰਸਾਈਕਲ ਵਾਲੀ, ਮੈਨੂੰ ਟੁੱਟੀ ਹੋਈ ਕਹਿੰਦੇ ਹੁੰਦੇ ਨੂੰ।
ਫੇਰ ਮਿਲੀ ਨਹੀਂ? ਠੀਕ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਭਾਈ। ਰਾਤ ਵਾਲੀ ਸੇਵਾ ਸਾਂਭੀ ਵੀ ਪੂਰੀ ਬਾਈ, ਇੱਧਰ ਲੱਗਿਆ ਹੋਇਆ ਜਗਦੀਪ ਬਾਈ, ਅੱਜ ਬਹੁਤ ਅੰਬਲਾ ਮਾਰਿਆ ਇਹਨਾਂ ਨੇ। ਆਹ ਸਾਡਾ ਕਵੈਤੀ ਆ ਭਾਈ, ਇਹ ਕਵੈਤ ਤੇ ਆਇਆ ਹੋਇਆ ਸਪੈਸ਼ਲ ਸੇਵਾ ਕਰਨ। ਰਹਿਣ ਦੇ ਦੇਖੀ।
ਇੱਧਰ ਨੂੰ ਪਾਣੀ ਮਾਰ, ਬਾਲਟੀ ਮਾਰੀ ਯਾਰ।
ਤੇ ਬਾਕੀ ਬਾਈ ਹੁਣ ਸਾਰੇ ਕੰਮ ਜਾਮ ਹੋ ਗਿਆ, ਸਫਾਈਆਂ ਕਰਦੀ ਆ ਹੁਣ, ਫਿਰ ਔਖਾ ਹੋ ਜਾਣਾ ਕੱਲ੍ਹ ਨੂੰ।
ਇੱਧਰ ਨੂੰ ਇੱਧਰ ਨੂੰ ਆ ਦੇਖ।
ਫਿਰ ਕੱਲ੍ਹ ਨੂੰ ਤੁਹਾਨੂੰ ਪਤਾ ਟਾਈਮ ਨਹੀਂ ਲੱਗਣਾ ਹੈਗਾ, ਸਾਰਿਆਂ ਨੂੰ ਥੱਕੇ ਪਏ ਹੋਣਾ। ਹੋਰ ਬਾਈ ਨਾਲ ਦੀ ਨਾਲ ਇਹ ਤਾਂ ਹੈ।
ਨਹੀਂ, ਜਿਹੜਾ ਨਾਲ ਕੰਮ ਨਿਬੜ ਜੇ, ਕੰਮ ਨਾਲ ਨਾਲ ਦੀ ਵਧੀਆ ਰਹਿੰਦਾ।
ਤੇ ਕਾਕਾ ਵੀਰਾ ਲੱਗਿਆ ਪਿਆ, ਬਾਕੀ ਉੱਧਰ ਬੰਚ ਚਾਚੇ ਨਾਲ ਹੀ ਪਏ ਆ, ਮਲਕੀਤ ਚਾਚਾ ਉਰੇ ਪਾਇਆ। ਤੇ ਪਕੌੜਿਆਂ ਦੀ ਰਾਖੀ ਇਹ ਆਪਾਂ ਨੇ ਕੱਚੇ ਕਰਤੇ ਉਰੇ, ਕੱਚੇ ਕਰਕੇ ਟਰਾਲਾ ਲਾ ਛੱਡਿਆ।
ਲਓ ਜੀ, ਸੰਗਤ ਸਾਡੀ ਇੱਧਰ ਵੀ ਬੈਠੀ ਆ। ਹੋ ਗਏ ਵਿਹਲੇ ਭਾਈ?
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣਾ ਸਿੱਖਿਆ ਜੇ ਤੂੰ?
ਸਤਿ ਸ੍ਰੀ ਅਕਾਲ ਇੰਨੀ ਵਾਰ ਤਾਂ ਬੁਲਾ ਦੀ, ਸਤਿ ਸ੍ਰੀ ਅਕਾਲ ਬੁਲਾਈ
ਹੈਂ?
ਸਵਾਰ ਕੇ ਨਹੀਂ ਬੁਲਾਉਂਦਾ ਹੈ ਸਤਿ ਸ੍ਰੀ ਅਕਾਲ।
ਜਾਂਦੀ।
ਹਾਂ ਫਿਰ ਹਨਾ ਵੈਸੇ, ਕਿਉਂਕਿ ਅੱਜ ਸਵੇਰ ਤੇ ਤੁਸੀਂ ਤਾਂ ਲੱਗੇ ਵੀ ਆ। ਮੈਂ ਮੇਰਾ ਤਾਂ ਨੌ ਵਜੇ ਤੇ ਭਾਈ ਇਹ ਸਾਰੇ ਜਾਣੇ ਪੱਕੇ ਤੇ, ਮੈਂ ਤਾਂ ਫਿਰ ਤੁਹਾਨੂੰ ਪਤਾ ਉੱਧਰ ਉੱਧਰ ਭੱਜਣਾ
ਨੌ ਵਜੇ ਦੇ ਘਰ ਦੇ ਨਿਕਲੇ ਵੇ ਸਵੇਰੇ।
ਸੱਤ ਵਜੇ, ਸੱਤ ਨੌ ਵਜੇ ਕਿੱਥੇ ਨਿਕਲੇ ਵੇ ਆ?
ਨਾ ਅੱਠ ਵੀਹ ਰੁਪਏ। ਮੈਂ ਵੀ ਹੁਣ ਆਇਆ ਦੁਬਾਰੇ ਤੇ
ਸੱਤ ਵਜੇ
ਸਾਢੇ ਸੱਤ ਵਜੇ ਮੈਂ ਪੈਸੇ ਇਕੱਠੇ ਕਰੇ ਗੁਰਦੁਆਰੇ
ਸਾਢੇ ਸੱਤ ਵਜੇ।
ਸੱਤ ਸੱਤ ਵਜੇ ਦੁੱਧ ਇਕੱਠਾ ਕਰਨ ਲੱਗ ਗਏ ਤੇ ਖਾਧੀ ਹੋਣੀ ਐ
ਰੋਟੀ ਤਾਂ ਅੱਜ ਘਰਾਂ ਖਾਧੀ ਹੋਣੀ।
ਅਰੇ ਇੱਧਰ ਚਾਚਾ ਜੀ।
ਗੁਰਦੁਆਰੇ ਤੇ ਸਵੇਰ ਦੇ।
ਲਓ ਜੀ, ਚਾਚਾ ਵੀ ਪਹੁੰਚ ਗਿਆ ਆਪਣਾ ਭਾਈ। ਪੂਰੀ ਡੇਰੇ ਲਾਉਂਗੇ ਆ ਚਾਚੇ।
ਲਾਉਣੀ ਪੈਣੀ ਭਾਈ ਮੈਂ ਬਾਕੀ ਕੰਮ
ਚੱਲ ਤੁਹਾਡੀ ਤੁਹਾਡੀ ਰਾਤ ਵਾਲੀ ਸੇਵਾ ਲੱਗ ਜੂਗੀ ਦੋ ਘੰਟੇ ਦੀ ਬੱਟ ਚਾਚਾ ਭਾਈ।
ਸੱਤ ਵਜੇ ਨਿਕਲਿਆ ਹੁੰਦਾ ਘਰ ਤੋਂ, ਰੋਟੀ ਨਹੀਂ ਖਾਧੀ, ਇੱਥੇ ਖਾਧੀ ਅੱਠ ਵਜੇ ਰੋਟੀ ਰਾਤ ਨੂੰ।
ਰਾਤ ਨੂੰ ਖਾਧੀ ਜਾਂਦੀ ਰੋਟੀ।
ਚਲੋ ਫਿਰ ਹੋ ਗਿਆ ਸਾਰਾ ਕੰਮ, ਚਲੋ ਚੱਲੀਏ ਫਿਰ ਆਪਾਂ।
ਲੱਗੇ ਆਂ ਘੁੰਮਦੇ। ਬਸ ਚੱਲਦੇ ਆ, ਬਸ ਚੱਲੇ ਚੱਲੇ।
ਹੁਣ ਤਾਂ ਕਿੰਨੇ ਵਜੇ ਫੋਨ ਤੈਨੂੰ? ਤੂੰ ਦੱਸ ਕੌਣ ਆ ਨਾਲ ਤੇਰੇ?
ਪਹਿਲਾਂ ਡੇਢ ਵਜੇ ਦੁੱਧ ਲੈਣ ਜਾਣਾ। ਮੈਂ ਇਹ ਕਾਲਾ ਏ ਲਾਪਰੀ ਦਾ ਜਾਣਾ ਏ।
ਮੈਂ ਆਉਂਗਾ।
ਉਹ ਤੁਸੀਂ
ਫਿਰ
ਗਿਆਰਾਂ ਵਜੇ
ਕਿੰਨੇ
ਹਰਸ਼ਰ ਮੈਂ ਆ ਜਾਊਂਗੇ, ਆ ਹੋ ਗਿਆ ਸੀ ਆ ਜਾਣਾ।
ਨਹੀਂ, ਟਰੈਕਟਰ ਨਹੀਂ ਲੈ ਕੇ ਜਾਣਾ?
ਕਿਹੜਾ? ਮੈਂ ਆਪਣੇ ਵਾਲਾ ਲੈ ਆਉਂਗਾ।
ਟਰੈਕਟਰ ਆਪਣੇ ਵਾਲਾ ਉਹ ਤੁਸੀਂ ਤਾਂ ਫਿਰ ਇਹਨਾਂ ਨੂੰ ਲੈ ਕੇ ਆਉਂਗੇ
ਕਿਹਨਾਂ ਨੂੰ?
ਸਮਾਨ ਲੈ ਕੇ ਕੱਲੂ
ਜਿਹੜਾ ਸਮਾਨ ਵਾਲਾ।
ਕਿੰਨੇ ਵਜੇ ਆਉਣਾ?
ਨਹੀਂ, ਕੱਲੂ ਨਹੀਂ।
ਦੋ।
ਅਸੀਂ ਤਾਂ ਡੇਢ ਵਜੇ ਦੁੱਧ ਚੱਕਣਾ, ਤੁਸੀਂ ਦੋ ਵਜੇ ਤੁਰਨਾ ਉਰੇ ਤੇ ਤੁਸੀਂ।
ਉਹ ਫਿਰ ਦੋ ਵਜੇ ਤਿੰਨ ਆਈ
ਟਰੈਕਟਰ ਕਾ ਜਾਣੇ ਹੁਣ?
ਤਿੰਨ।
ਇੱਕ ਹਾਂ, ਉਹ ਇੱਕ ਕਾਲੇ ਵਾਲਾ ਹੋ ਗਿਆ, ਇੱਕ ਮੇਰੇ ਵਾਲਾ ਇਹਨੂੰ ਪੈਣਾ ਏ।
ਆਹ ਇੱਕ ਤਾਂ ਉਹ ਇੱਕ ਭਾਂਡੇ ਵਾਲਾ, ਕਾਲੇ ਵਾਲਾ ਹੋ ਗਿਆ ਇੱਕ। ਅੱਛਾ
ਇਹ ਉਰੇ ਵੜਨਾ ਨਹੀਂ ਤਾਂ ਤਾਂ ਲਿਆਂਦਾ ਜੱਗੇ ਨਾਲ, ਫਿਰ ਉੱਥੇ ਮੁੜਨੇ ਨੂੰ ਬਹੁਤ ਔਖੀ ਹੋਣੀ ਤੇ।
ਅੱਛਾ, ਹੁਣ ਲਵਾ ਵੀ ਛਤਰੀ ਉੱਚੀ। ਨਹੀਂ ਆਏ ਕਰਿਓ, ਅਮਨ ਨੂੰ ਪੁੱਛ ਲਓ ਯਾਰ, ਇਹੀ ਲੈ ਚੱਲੋ। ਕਾਲੇ ਵਾਲਾ ਦੂਏ ਚ ਪਾਉਣਾ ਫਿਰ।
ਹੁਣ ਧੋਤਾ ਪਿਆ ਮੈਂ। ਕਿਹੜਾ? ਹਾਂ ਫਿਰ ਅਮਨ ਨੂੰ ਐਂ ਪੁੱਛ ਲਓ।
ਅਮਨ ਨੂੰ ਪਕੌੜੇ ਪਾ, ਤੂੰ ਭਾਂਡੇ ਵਾਲਾ ਪਾ ਲੈ ਜੀ।
ਚੱਲ ਐਂ ਕਰ ਲੈ, ਪੁੱਛਦੇ ਆ।
ਦੁੱਧ ਨੂੰ।